ਲਓ ਜੀ, ਟਿੱਕੀਆਂ ਤਿਆਰ ਜੀ ਹੁਣ ਖਾਣ ਵਾਸਤੇ। ਅੱਛਾ।
ਪਹਿਲਾਂ ਉਬਾਲੇ ਆਲੂ।
ਪਹਿਲਾਂ ਉਬਾਲੇ ਆਲੂ, ਫਿਰ ਹੁਣ ਆਹ ਸਾਈਡਸ ਤੇ ਜਿਹੜੀ ਨੀ ਗਾਜਰ ਤੇ ਮੂਲੀ ਹੁੰਦੀ ਆ, ਜਿਹੜੀ ਉੱਤੇ ਪਾ ਕੇ ਖਾਈ ਦੀ।
ਹਾਂਜੀ।
ਉਹ ਤਿਆਰੀ ਕਰ ਰਹੇ। ਤਾਂ ਮੈਂ ਚਟਨੀ ਬਣਾਈ ਹਰੀ, ਗੰਢਾ, ਮਤਲਬ ਟਮਾਟਰ, ਪੁਦਨਾ, ਧਨੀਆ।
ਕੋਈ ਨਹੀਂ, ਤੂੰ ਸ਼ੁੱਧ ਪੰਜਾਬੀ ਬੋਲਿਆ ਕਰ, ਕੋਈ ਨਹੀਂ। ਕਮੈਂਟਾਂ ਚ ਆਂਹਦੇ ਨਾ ਦੇਸੀ ਪੰਜਾਬੀ ਬੋਲਦੇ ਜਾਂ ਦੇਸੀ ਆ, ਕੋਈ ਨਹੀਂ, ਦੇਸੀ ਚੰਗੇ, ਅਸੀਂ ਆਪਣੀ ਪੰਜਾਬੀ ਮਾਂ ਬੋਲੀ ਬੋਲਦੇ, ਚੰਗਾ? ਹਾਂ, ਪੰਜਾਬੀ ਆਪਾਂ, ਕੋਈ ਗੱਲ ਨਹੀਂ, ਤੂੰ ਸ਼ਬਦ ਬੋਲਿਆ ਕਰ ਪੰਜਾਬੀ ਦੇ, ਚੰਗਾ?
ਪੰਜਾਬੀ ਬੋਲਣ ਦੇ ਕੀ?
ਨਹੀਂ ਨਹੀਂ, ਉਹ ਗੰਢੇ ਤੋਂ ਝੱਗ ਗਈ ਨਾ, ਗੰਢੇ ਨੂੰ ਗੰਢਾ ਹੀ ਕਹਿਣਾ।
ਅੱਛਾ, ਨਹੀਂ, ਪਰ ਗੰਢਾ ਬੜੇ ਤਰ੍ਹਾਂ ਦਾ ਨਾ।
ਹਾਂ।
ਕਿ ਲਸਣ ਵਾਲਾ ਗੰਢਾ ਕਿਹੜਾ?
ਅੱਛਾ।
ਹਾਂ, ਇਹ ਸ਼ੈਤਾਨੀਆਂ ਕਰਦਾ ਫਿਰਦਾ।
ਹਾਂ, ਤੇ ਬਾਕੀ?
ਗੰਢਾ ਜਿਹੜਾ ਪਿਆਜ਼ ਹੁੰਦਾ ਐ, ਹਾਂ। ਟਮਾਟਰ, ਧਨੀਆ, ਪੁਦਨਾ, ਔਰ ਸ਼ਿਮਲਾ ਮਿਰਚ।
ਸ਼ਿਮਲਾ ਮਿਰਚ ਜੀ। ਚਲ ਹਾਂ ਹਾਂ, ਤੇ ਅੱਛਾ, ਮਿਕਸੀ 'ਚ ਰਗੜ ਦਿੱਤਾ ਨਾ।
ਮੈਂ ਰਗੜ ਦਿੱਤਾ। ਹੁਣ ਮੈਂ ਆਹ ਸਾਈਡਸ ਤਿਆਰ ਕਰਨ ਲੱਗੀ।
ਹਾਂ, ਚਲੋ ਕਰ ਤਾ।
ਇਹਨਾਂ ਨੂੰ ਬਸ ਬੂਰ ਦੇਣਾ ਹੁਣੇ।
ਅੱਛਾ।
ਵੱਖਰੀਆਂ ਵੱਖਰੀਆਂ।
ਅੱਛਾ।
ਹੁਣ ਮੈਂ ਨਾ ਉਹ ਲੱਗੀ, ਆਲੂ ਉਬਾਲ ਕੇ ਰੱਖੇ ਸੀ ਤੇ ਹੁਣ ਮੈਂ ਆਲੂ ਜਿਹੜੇ ਉਹ ਮੈਸ਼ ਕਰਨ ਡਈ ਆਂ। ਮੈਸ਼ ਕਰਕੇ ਨਾ ਇਹਦੇ ਵਿੱਚ ਫਿਰ ਪਾ ਦੇਣਾ ਕੌਰਨਫਲਾਵਰ ਦੋ ਤਿੰਨ ਚਮਚੇ ਤੇ ਬਸ ਫਿਰ ਉਹਨੂੰ ਚੰਗੀ ਤਰ੍ਹਾਂ ਏਦਾਂ ਨਹੀਂ ਪਕਾ ਗੁੰਨੀ ਦਾ ਹੁੰਦਾ, ਜਿੱਦਾਂ ਉਹਦਾ ਗੁੰਨ ਲਈਦਾ। ਪਹਿਲਾਂ ਮੈਂ ਜਿਹੜੇ ਉਬਲੇ ਹੋਏ ਆਲੂ ਸੀ ਉਹ ਮੈਸ਼ ਕਰ ਲਏ ਤੇ ਹੁਣ ਮੈਂ ਨਾ ਅਦਰਕ ਜਿਹੜਾ ਉਹਨੂੰ ਬਰੀਕ ਬਰੀਕ ਇਹਦੇ ਵਿੱਚ ਮੈਸ਼ ਕਰ ਲੈਣਾ, ਫਿਰ ਜਸਟ ਥੋੜ੍ਹਾ ਜਿਹਾ ਟੇਸਟ ਵਾਸਤੇ। ਹੁਣ ਮੈਂ ਨਾ ਕਾਲੀ ਮਿਰਚ ਜਿਹੜੀ ਨਾ ਥੋੜ੍ਹੀ ਜਿਹੀ ਮੈਂ ਕਾਲੀ ਮਿਰਚ ਪਾਉਣੀ ਸਵਾਦ ਅਨੁਸਾਰ ਥੋੜ੍ਹੀ ਜਿਹੀ। ਫਿਰ ਪਾਉਣਾ ਥੋੜ੍ਹਾ ਜਿਹਾ ਨਮਕ, ਅੱਧਾ ਕੁ ਚਮਚਾ ਪਾ ਲੈਣਾ ਮੈਂ, ਇੰਨਾ ਕੁ ਬੜਾ, ਅੰਦਾਜ਼ੇ ਨਾਲ ਹੀ ਬਣਾਉਣ ਡਈ, ਸਾਰਾ ਕੁਛ ਅੰਦਾਜ਼ੇ ਨਾਲ ਸੁੱਟੀ ਜਾਂਦੀ। ਫਿਰ ਪਾਉਣਾ ਕੌਰਨਫਲਾਵਰ ਇਹਦੇ ਵਿੱਚ ਥੋੜ੍ਹੇ ਦੋ ਤਿੰਨ ਚਮਚੇ। ਹੁਣ ਨਾ ਮੈਂ ਪੈਨ ਦੇ ਵਿੱਚ ਆਇਲ ਪਾ ਕੇ ਨਾ ਤੇ ਹੁਣ ਉਹਨੂੰ ਗਰਮ ਕਰਨ ਵਾਸਤੇ ਰੱਖ ਲਿਆ ਆ। ਫਿਰ ਆਪੇ ਗੋਲ ਗੋਲ ਟਿੱਕੀਆਂ ਬਣਾ ਕੇ ਨਾ ਆਹ ਇਹਦੇ ਵਿੱਚ ਰੱਖਣ ਲੱਗੀ ਮੈਂ। ਫਿਰ ਪਰ ਇਹਨੂੰ ਜ਼ਿਆਦਾ ਨਹੀਂ ਤੱਤਾ ਕਰਨਾ, ਮਤਲਬ ਜਿਹੜਾ ਵਾਰਮ ਜਿਹਾ ਹੁੰਦਾ ਨਾ ਉਦਾਂ ਦਾ, ਨਹੀਂ ਤੇ ਫਿਰ ਬਾਹਰੋਂ ਸੜ ਜਾਂਦੀ ਆ, ਅੰਦਰੋਂ ਪੱਕਦੀ ਨਹੀਂ। ਤੇ ਮੈਂ ਆਹ ਵੇਖਿਆ, ਮੇਰਾ ਤੇਲ ਠੰਡਾ ਹੈ ਤੇ ਮੈਂ ਇਹਦਾ ਜਿਹੜਾ ਚੁੱਲ੍ਹਾ ਇਹਨੂੰ ਘੱਟ ਕਰ ਦੇਣਾ। ਆਪੇ ਹੌਲੀ ਹੌਲੀ ਭੁੱਜਦੀਆਂ ਰਹਿਣੀਆਂ, ਮੈਂ ਗੋਲ ਕਰ ਕਰ ਪਾਈ ਜਾਂਦੀ।
ਹਾਂਜੀ।
ਹੱਥਾਂ ਨੂੰ ਘਿਓ ਲਾਉਂਦੀ, ਮੇਰਾ ਚਿਪਕਣ ਨਾ।
ਹਾਂ।
ਇੱਧਰ ਵੇਖੋ ਕਿੰਨਾ ਕ੍ਰਿਸਪੀ ਕ੍ਰਿਸਪੀ, ਵੇਖੋ। ਆ ਵੇ, ਆ ਵੇ, ਅਜੇ ਇਹ ਹੌਲੀ ਹੌਲੀ ਭੁੰਨ ਲੈਣ ਦੋ, ਫਿਰ ਬਣਨਗੀਆਂ। ਆ ਵੇਖ ਕਿੰਨੀਆਂ ਸੋਹਣੀਆਂ ਨਾ, ਇਹਨਾਂ ਨੂੰ ਨੱਪਣਾ ਆ, ਫਿਰ ਨੱਪ ਕੇ ਨਾ ਫਿਰ ਇਹਨੂੰ ਪਤਾ ਪਤਲੀ ਜਿਹੀ ਕਰ ਲੈਂਦੀਆਂ ਹਨਾ।
ਹਾਂ।
ਉਦਾਂ ਫਿਰ ਇਹਨਾਂ ਨੇ ਫਿਰ ਭੁੱਜ ਜਾਣਾ, ਇਹਨੇ ਕ੍ਰਿਸਪੀ ਬਣ ਜਾਣਾ। ਵੇਖਿਓ, ਮੇਰੇ ਮੂੰਹ 'ਚ ਹੁਣੇ ਪਾਣੀ ਆਉਣ ਡਿਆ।
ਹਾਂ, ਕੋਈ ਨਹੀਂ, ਖਾਵਾਂਗੇ।
ਇਹ ਬੜੇ ਚਿਰ ਦੀਆਂ ਟਿੱਕੀਆਂ ਖਾਧੀਆਂ ਹਨਾ?
ਆਪਾਂ ਖਾਧੀਆਂ ਸੀ, ਰਹਿਮਤ ਹੋਣ ਤੋਂ ਪਹਿਲਾਂ ਖਾਧੀਆਂ ਸੀ।
ਹਾਂ, ਸਾਲ ਹੋ ਗਿਆ।
ਹਾਂ, ਸਾਲ ਹੋ ਗਿਆ।
ਟਿੱਕੀਆਂ ਖਾਧੀਆਂ।
ਕੋਈ ਗੱਲ ਨਹੀਂ ਆ, ਆਪਣੀ ਬੇਬੀ ਵੱਡਾ ਆ ਗਿਆ, ਫਿਰ ਆਪਣੇ ਕੋਲ ਟਾਈਮ ਹੀ ਟਾਈਮ ਆ।
ਸਹੀ ਗੱਲ, ਫਿਰ ਤੇ ਆਹ ਖਾਣ ਤੇ ਮੈਂ ਲਾ ਦੇਣੇ। ਹਾਂ। ਬਣਾਈ ਜਾਓ, ਖਾਈ ਜਾਓ, ਬਣਾਈ ਆਪਣਾ ਹੀ। ਮੰਨ ਗਏ ਜੇ ਨਾ, ਮੰਨ ਗਏ ਜੇ ਕਿ ਨਹੀਂ?
ਹਾਂਜੀ, ਸੁੱਖੋ, ਅਸੀਂ ਤੇ ਤੇਰੀ ਅੱਗੇ ਬਹੁਤ ਤਾਰੀਫ਼ ਕਰਦੇ ਸਾਰੇ ਅੱਗੇ ਵੀ ਸੁੱਖੋ ਸਾਡੀ ਬਹੁਤ ਸਵਾਦ ਚੀਜ਼ਾਂ ਬਣਾ ਲੈਂਦੀ ਆ।
ਇੱਥੇ ਹੀ ਆਣ ਕੇ ਸਿੱਖੀਆਂ, ਪਹਿਲਾਂ ਨਹੀਂ ਸੀ ਜਾਚ।
ਪਹਿਲਾਂ ਨਹੀਂ ਸੀ ਜਾਚ।
ਕਿਉਂਕਿ ਉੱਥੋਂ ਤੇ ਮਿਲ ਜਾਂਦੀਆਂ ਸੀ ਨਾ, ਤੇ ਬਾਜ਼ਾਰੋਂ ਆਰਾਮ ਨਾਲ ਲੈ ਆਈ ਦੀਆਂ।
ਆਹ, ਉੱਥੇ ਤਾਂ ਉਹੀ ਪੁਤਲੀ ਘਰ ਭੱਜੀ ਦਾ ਸੀ।
ਮਿੰਟੋ ਮਿੰਟ ਹੀ ਆ, ਹਾਂ।
ਲੈ ਕੇ ਮੋਟਰਸਾਈਕਲ।
ਹਾਂ, ਤੇ ਇੱਥੇ ਮਿਲ
ਚੱਲ ਵਧੀਆ ਵਾ ਘਰ ਵੀ।
ਫਰੈਸ਼ ਨਾਲੇ, ਹਨਾ?
ਹਾਂ, ਵਧੀਆ।
ਹਾਂ, ਸਾਰਾ ਕੁਛ ਫਰੈਸ਼, ਤਾਜ਼ਾ ਤਾਜ਼ਾ।
ਤਾਜ਼ਾ ਤਾਜ਼ਾ, ਹਾਂ। ਚਲੋ।
ਤੇ ਬਹੁਤ ਮੈਨੂੰ ਆਪਣੇ ਹੱਥ ਦੀ ਟਿੱਕੀ ਬਹੁਤ ਪਸੰਦ ਆ, ਪਤਾ ਨਹੀਂ ਕਿਉਂ। ਮੈਨੂੰ ਆਵੇ ਭੁੱਜਣ ਡੀਆਂ ਤੇ ਮੈਨੂੰ ਅਦਰਕ ਦੀ ਸਮੈਲ ਆਉਂਦੀ।
ਹਾਂ, ਟਿੱਕੀ, ਚਟਨੀ ਬਣਾ ਕੇ ਖਾਵਾਂ।
ਚਟਨੀ, ਹਾਂ, ਬੜੀ ਸਵਾਦ।
ਚਟਨੀ ਕਿਸੇ ਦਿਨ ਬਣਾਵਾਂਗੇ। ਕਿ ਨਹੀਂ?
ਘਰ ਆ ਬਣਾਵਾਂਗੇ ਜੀ।
ਹਾਂ, ਹਾਂ। ਚਲੋ, ਬਾਕੀ ਤੁਹਾਨੂੰ ਹੁਣ
ਟਿੱਕੀਆਂ ਰੱਖੋ ਪਲੇਟ ਤੇ, ਖਾਓ।
ਹਾਂ, ਹੁਣ ਤੁਹਾਨੂੰ ਬਣਾ
ਲਓ ਜੀ, ਟਿੱਕੀਆਂ ਤਿਆਰ ਜੀ ਹੁਣ ਖਾਣ ਵਾਸਤੇ। ਮੇਰੇ ਪੈਰ ਪੀੜ ਹੋਣ ਲੱਗ ਪਏ ਖਲੋ ਖਲੋ ਕੇ। ਹੁਣ ਨਾਲੇ ਖਾਈਏ ਤੇ ਨਾਲੇ ਸਾਹ ਲਈਏ।
ਚਲੋ ਜੀ, ਹੱਕ ਲਿਆ ਮੇਜ਼ ਤੇ।
ਇਹ ਤੁਹਾਡੀ ਹੈ।
ਹਾਂ, ਤੇ ਸਾਡੀ ਬਿੱਲੀ ਸੌਂ ਗਈ ਆ, ਪਰ ਅਸੀਂ ਬਿੱਲੀ ਵਾਸਤੇ ਰੱਖ ਲੈਣੀ, ਪਰ ਬਿੱਲੀ ਨੇ ਗਰਮ ਤੇ ਉਹ ਸੱਚ ਖਾਧੀ ਨਹੀਂ ਜਾਣੀ। ਤੇ ਚਲੋ ਖਾਈਏ।
ਸਵਾਦ ਦਾ ਕੀ ਪਤਾ।
ਸਹੀ ਗੱਲ ਐ।
ਚਲੋ ਤੁਸੀਂ ਫੜੋ, ਮੈਂ ਆਪਣੀ ਪਾ ਲਿਆਵਾਂ।
ਚਲੋ, ਤੇ ਤੁਸੀਂ ਵੀ ਸਾਰੇ ਖਾ ਕੇ ਦੱਸਿਓ ਤੇ ਵੇਖ ਕੇ ਦੱਸਿਓ ਸੱਚ।
ਵੇਖ ਕੇ ਦੱਸਿਓ। ਕਿ ਕਿੱਦਾਂ ਦੀਆਂ ਬਣੀਆਂ।
ਕਿਉਂਕਿ ਤੁਸੀਂ ਵੇਖ ਹੀ ਸਕਦੇ ਹੋ, ਖਾ ਤੇ ਤੁਸੀਂ ਸਕਦੇ। ਸੁੱਖੋ, ਥੱਲੇ ਕਰ, ਖਾਈਏ ਨਾ ਆਪਾਂ ਥਾਲੀ ਸਜੀ। ਤੇ ਬਹੁਤ ਧੰਨਵਾਦ ਸੁੱਖੋ ਤੁਹਾਡਾ ਕਿ ਤੁਸੀਂ ਸਾਨੂੰ ਇੰਨੀ ਬਿਜ਼ੀ ਲਾਈਫ ਚੋਂ ਪਿਆਰੀ ਜਿਹੀ ਬਿੱਲੀ ਸਾਡੇ ਘਰ, ਉਹਨੂੰ ਵੀ ਸਾਂਭਦੇ ਵੀ ਹੋ ਤੇ ਸਾਨੂੰ ਸੋਹਣੀਆਂ ਸੋਹਣੀਆਂ ਚੀਜ਼ਾਂ ਬਣਾ ਕੇ ਖਵਾਉਂਦੇ ਹੋ। ਬਹੁਤ ਧੰਨਵਾਦ ਤੁਹਾਡਾ। ਤੇ ਉਹ ਤੋਂ ਵੱਧ ਧੰਨਵਾਦ ਬਾਬਾ ਜੀ ਦਾ, ਜਿਹਨੇ ਤੁਹਾਨੂੰ ਮਿਲਾਇਆ।
ਓਕੇ, ਤੇ ਕੀ ਕਹਿਣਾ?
ਮੇਰੀ ਘਰ ਵਾਲੀ ਬਣਾਇਆ। ਚੰਗਾ, ਬਾਏ ਬਾਏ।
ਇੰਨੀ ਬਿਜ਼ੀ ਲਾਈਫ 'ਚ ਨਾ ਇਹੀ ਹੁੰਦਾ ਵੀ ਚੱਲ ਇੱਕ ਛੁੱਟੀ ਹੈ ਤੇ ਉਹਦੇ ਵਾਲੇ ਦਿਨ ਕੁਛ ਨਾ ਕੁਛ ਵੱਖਰਾ ਬਣ ਕੇ ਨਾ ਖਵਾਇਆ ਜਾਵੇ ਵੀ ਥੋੜਾ ਜਿਹਾ ਡੇ ਸਪੈਸ਼ਲ ਜਿਹਾ ਹੋ ਜਾਂਦਾ ਹੈ ਨਾ।
ਇਹ ਵੀ ਦੱਸ ਵੀ ਘਰ ਦੀਆਂ ਸਫਾਈਆਂ ਵੀ ਕਰਨੀਆਂ, ਬਿੱਲੀ ਨੂੰ ਵੀ ਸਾਂਭਣਾ ਉਸੇ ਦਿਨ ਹੀ।
ਸਹੀ। ਇੱਕ ਦਿਨ 'ਚ ਹੀ।
ਇੱਕ ਦਿਨ 'ਚ ਹੀ।
ਹਫ਼ਤੇ ਬਾਅਦ ਸਾਰੇ ਘਰ ਦੀ ਸਫਾਈ ਵੀ ਕਰਨੀ, ਬੱਚਾ ਵੀ ਸਾਂਭਣਾ, ਗਰੋਸਰੀ ਵੀ ਲਿਆਉਣੀ।
ਬਾਕੀ ਸਾਰਿਆਂ ਨੂੰ ਪਤਾ ਹੀ ਜਿਹੜੇ ਜਿਹੜੇ ਬਾਹਰਲੇ ਮੁਲਕ 'ਚ ਵੀ ਕਿੰਨੀ ਬਿਜ਼ੀ ਲਾਈਫ ਹੈ ਬਾਹਰਲੇ ਮੁਲਕਾਂ ਦੀ, ਖਾਸ ਕਰਕੇ ਛੋਟੇ ਬੱਚੇ ਨਾਲ।
ਹਾਂ, ਬੱਚੇ ਵੱਡੇ ਹੋ ਜਾਣ ਫਿਰ ਨਹੀਂ ਕੋਈ ਟੈਨਸ਼ਨ ਹੁੰਦੀ।
ਫੇਰ ਨਹੀਂ ਹੁੰਦੀ। ਤੇ ਚਲੋ, ਠੀਕ ਹੈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਚਲੋ ਖਾ ਲਓ, ਠੰਡੀਆਂ।
ਹਾਂਜੀ।